ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਹਰ ਰੋਜ਼ ਆਨੰਦ ਮਾਣਦਿਆਂ ਹਨ। ਸਤਿਗੁਰੂ ਜੀ ਦੀ ਬਾਣੀ ਸਾਨੂੰ ਬਚਪਨ ਤੋਂ ਲੈ ਕੇ ਜਵਾਨੀ ਤੱਕ, ਬੁਢਾਪੇ ਤੱਕ ਔਰ ਮੌਤ ਤੱਕ, ਭਾਵ ਜਨਮ ਤੋਂ ਲੈ ਕੇ ਮੌਤ ਤੱਕ ਔਰ ਮੌਤ ਤੋਂ ਬਾਅਦ ਦੀ ਵੀ ਗੱਲ ਸਾਨੂੰ ਆਪਣੀ ਬਾਣੀ ਦੇ ਰਾਹੀਂ ਸਮਝਾਉਣਾ ਕਰਦੇ ਹਨ। ਕਿਸ ਜੀਵ ਦਾ ਜਨਮ ਕਿਸ ਤਰ੍ਹਾਂ ਹੁੰਦਾ, ਮੌਤ ਕਿੱਦਾਂ ਹੁੰਦੀ, ਇਹ ਉਹ ਮਾਲਕ, ਉਹ ਪਰਮਾਤਮਾ ਜਾਣਦਾ ਹੈ। ਜੀਵਨ ਜੋਤ ਕੈਸੇ ਜਗੇ, ਕੈਸੇ ਹੋਏ ਅੰਤ, ਰਵਿਦਾਸ ਮਨੁੱਖ ਨਾ ਜਾਣੈ, ਜਾਣਤ ਹੈ ਭਗਵੰਤ। ਕਿਸ ਜੀਵ ਦਾ ਜਨਮ ਕਿਸ ਤਰ੍ਹਾਂ ਹੋਣਾ, ਮੌਤ ਕਿਸ ਤਰ੍ਹਾਂ ਹੁੰਦੀ ਹੈ, ਇਹ ਉਹ ਪਰਮਾਤਮਾ ਜਾਣਦਾ ਹੈ, ਜੀਵ ਨਹੀਂ ਜਾਣਦਾ। ਜੀਵ ਨੂੰ ਪਤਾ ਲੱਗ ਜਾਵੇ ਕਿ ਇਸ ਦੀ ਕੁਝ ਦਿਨਾਂ ਬਾਅਦ ਮੌਤ ਹੋਣੀ ਹੈ, ਤੇ ਉਸ ਮੌਤ ਆਉਣ ਤੋਂ ਪਹਿਲਾਂ ਹੀ ਕਈ ਵਾਰ ਮਰ ਜਾਵੇਗਾ। ਭਾਵ ਮਨ ਦੇ ਵਿੱਚ ਦਹਿਸ਼ਤ, ਮਨ ਦੇ ਵਿੱਚ ਡਰ ਇੰਨਾ ਪੈਦਾ ਹੋ ਜਾਵੇਗਾ ਕਿ ਇਹ ਕਈ ਵਾਰ ਮੌਤ ਆਉਣ ਤੋਂ ਪਹਿਲਾਂ ਹੀ ਮਰਨ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਣਾ। ਭਾਵ ਮਨ ਦੇ ਵਿੱਚ ਡਰ ਹੋਣ ਕਾਰਨ ਨਾ ਤਾਂ ਜਿਹੜਾ ਜਿਉਣ ਦਾ ਆਨੰਦ ਹੈ ਉਹ ਨਹੀਂ ਲੈ ਪਾਉਣਾ। ਹੁਣ ਆਪਾਂ ਨੂੰ ਪਤਾ ਨਹੀਂ ਹੈ ਕਿ ਕੱਲ੍ਹ ਨੂੰ ਕੀ ਹੋਣਾ ਹੈ, ਕਿਸੇ ਨੂੰ ਵੀ ਨਹੀਂ ਪਤਾ। ਤੇ ਜੇ ਕੱਲ੍ਹ ਨੂੰ ਪਤਾ ਹੋਵੇ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਦਾ ਨਾ ਸੋਚ ਕੇ ਅਸੀਂ ਕੱਲ੍ਹ ਬਾਰੇ ਜ਼ਿਆਦਾ ਸੋਚਣਾ। ਜਿਵੇਂ ਅੱਜ ਆਪਾਂ ਦੇਖਦੇ ਹਾਂ ਗੁਰੂ ਪਿਆਰੇ ਸਾਧ ਸੰਗਤ ਜੀ, ਹਰ ਜੀਵ ਧਨ ਦੌਲਤ ਇਕੱਠੀ ਕਰਦਾ, ਪਰ ਉਸ ਧਨ ਦੌਲਤ ਦਾ ਆਨੰਦ ਉਸਨੇ ਮਾਣਨਾ ਹੈ ਜਾਂ ਨਹੀਂ ਮੰਨਣਾ, ਇਹ ਉਸਦੇ ਆਪਣੇ ਹੱਥ ਵਸ ਵਿੱਚ ਨਹੀਂ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਰੇ ਮਨ ਰਾਮ ਨਾਮ ਸੰਭਾਰ, ਮਾਇਆ ਕੇ ਭਰਮ ਕਹਾਂ ਭੁੱਲਿਓ ਜਾਹਿ ਕੇ ਕਰ ਚਾਰ। ਕਿ ਹੇ ਭਾਈ, ਆਪਣੇ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਸੰਭਾਲ ਕਰ। ਕਿ ਰੇ ਮਨ ਰਾਮ ਨਾਮ ਸੰਭਾਲ, ਕਿ ਹੇ ਭਾਈ, ਉਸ ਪਰਮਾਤਮਾ ਦੇ ਨਾਮ ਦੀ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਉਸਦੀ ਸੰਭਾਲ ਕਰ, ਭਾਵ ਪ੍ਰਭੂ ਨੂੰ ਯਾਦ ਕਰ। ਕਹਿੰਦੇ ਯਾਦ ਕਰੇਗਾ ਤੇ ਬਾਅਦ ਦੇ ਵਿੱਚ ਜਾਣ ਤੋਂ ਬਾਅਦ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਕੋਈ ਚੰਗਾ ਕੰਮ ਕੀਤਾ ਹੋਵੇ। ਹੁਣ ਚੰਗਾ ਕੰਮ ਕਦੋਂ ਕਰਦਾ? ਜਿਹਦੇ ਮਨ ਦੇ ਵਿੱਚ ਪਰਮਾਤਮਾ ਹੋਇਆ, ਉਹੀ ਚੰਗਾ ਕੰਮ ਕਰੇਗਾ। ਜੇ ਪਰਮਾਤਮਾ ਨੂੰ ਜੀਵ ਯਾਦ ਨਹੀਂ ਕਰਦਾ ਤਾਂ ਫਿਰ ਗੁਰੂ ਪਿਆਰੇ ਸਾਧ ਸੰਗਤ ਜੀਓ, ਉਹਦੇ ਮਨ ਦੇ ਵਿੱਚ ਦਇਆ ਭਾਵਨਾ ਨਹੀਂ ਆਉਣੀ, ਕਿਉਂਕਿ ਜਦੋਂ ਮਨ ਵਿੱਚ ਪਰਮਾਤਮਾ ਹੋਇਆ ਫੇਰ ਹੀ ਕਿਸੇ ਤੇ ਦਇਆ ਆਉਣੀ ਹੈ। ਤੇ ਮਨ ਕਹਿੰਦਾ, ਪਰਮਾਤਮਾ ਕਹਿੰਦਾ ਕਿ ਸਭ ਤੇ ਦਇਆ ਕਰੋ। ਜੇਕਰ ਤੂੰ ਪ੍ਰਭੂ ਦਾ ਨਾਮ ਨਹੀਂ ਜਪੇਗਾ, ਮਾਇਆ ਕੇ ਭਰਮ ਭੁੱਲਿਓ ਜਾਹਿ ਕਰ ਚਾਰ, ਕਿ ਜੇਕਰ ਤੂੰ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਨਹੀਂ ਕਰੇਗਾ, ਨਾਮ ਨਹੀਂ ਜਪੇਗਾ, ਤੇ ਮਾਇਆ ਦੇ ਭਰਮ ਦੇ ਵਿੱਚ ਲੱਗ ਕੇ ਅੰਤ ਸਮੇਂ ਸੰਸਾਰ ਤੋਂ ਖਾਲੀ ਹੱਥ ਹੀ ਚਲਾ ਜਾਵੇਗਾ, ਤੇ ਖਾਲੀ ਹੱਥ ਹੀ ਜਾਣਾ ਪੈਣਾ। ਦੇਖ ਤੋ ਇਹਾਂ ਕੌਣ ਤੇਰੋ ਸਗਾ ਸੁਤ ਨਿਸਾਰ, ਤੋਰ ਤੰਗ ਸਭ ਦੂਰ ਕਰੇ ਹੈ ਦਹਿੰਗੇ ਤਨ ਜਾਰ। ਕਹਿੰਦੇ ਹੇ ਭਾਈ, ਤੂੰ ਵੇਖ ਤਾਂ ਸਹੀ। ਜੀਵ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਹੇ ਹੈ ਕਿ ਹੇ ਭਾਈ, ਤੂੰ ਦੇਖ ਤਾਂ ਸਹੀ, ਇਸ ਸੰਸਾਰ ਵਿੱਚ ਤੇਰਾ ਆਪਣਾ ਕੌਣ ਹੈ?
ਇੱਥੋਂ ਤੱਕ ਕਿ ਹੁਣ ਆਪਾਂ ਕਹਿ ਦੇਵਾਂਗੇ, ਬਟ ਆਪਾਂ ਕਹਿੰਦੇ ਮੇਰਾ ਪੁੱਤਰ, ਮੇਰੀ ਇਸਤਰੀ, ਮੇਰਾ ਭਰਾ, ਮੇਰੀ ਮਾਂ, ਮੇਰਾ ਬਾਪ, ਆਪਾਂ ਕਹਿ ਦਿੰਦੇ ਹਾਂ, ਬਹੁਤ ਛੇਤੀ ਕਹਿ ਦਿੰਦੇ ਹਾਂ। ਕਹਿੰਦੇ ਸਤਿਗੁਰੂ ਜੀ ਕਹਿੰਦੇ ਦੇਖ ਤੂੰ ਇਹਾਂ ਕੌਣ ਤੇਰੋ ਸਗਾ ਸੁਤ ਨਹੀਂ ਸਾਰ, ਕਿ ਸਗਾ ਕੌਣ ਹੈ ਤੇਰਾ? ਇੱਥੋਂ ਤੱਕ ਕਿ ਤੇਰਾ ਪੁੱਤਰ ਵੀ ਤੇਰਾ ਸਗਾ ਨਹੀਂ ਹੋਣਾ। ਭਾਵ ਅੰਤ ਵੇਲੇ ਤੇਰੀ ਇਸਤਰੀ ਨੇ ਵੀ ਤੇਰਾ ਸਾਥ ਛੱਡ ਜਾਣਾ ਹੈ, ਜਿਹਨੂੰ ਆਪਾਂ ਜੀਵਨ ਸਾਥੀ ਕਹਿ ਦਿੰਦੇ ਹਾਂ। ਕਹਿੰਦੇ ਤੇਰੇ ਸਾਰੇ ਹੀ ਸੰਗੀ ਸਾਥੀ ਤੇਰੇ ਮਰਨ ਤੇ ਤੇਰੇ ਨਾਲੋਂ ਸੰਬੰਧ ਤੋੜ ਲੈਣਗੇ। ਕਿ ਜਿਹੜੇ ਆਪਣੇ ਸੱਜਣ, ਮਿੱਤਰ, ਦੋਸਤ, ਯਾਰ ਹੁੰਦੇ ਸਾਰੇ। ਸਤਿਗੁਰੂ ਜੀ ਕਹਿੰਦੇ ਸੰਗ ਚਲਤ ਹੈ ਹਮ ਵੀ ਚੱਲਣਾ। ਕਹਿੰਦੇ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਨਾਲ ਜਾਂਦੀ, ਹੋਰ ਕੁਝ ਨਹੀਂ ਜਾਂਦਾ। ਨਹੀਂ ਤਾਂ ਜੀਵ ਨੂੰ ਸ਼ਮਸ਼ਾਨ ਘਾਟ ਵਿੱਚ ਲਿਜਾ ਕੇ ਕਹਿੰਦੇ ਸਰੀਰ ਨੂੰ ਵੀ ਅਗਨ ਭੇਟਾ ਕਰਕੇ ਵਾਪਸ ਆ ਜਾਂਦੇ ਹਨ। ਤੋਰ ਤੰਗ ਸਭ ਦੂਰ ਕਰੇ ਹੈ ਦਹਿ ਕੇ ਤਨ ਜਾਰ, ਤੇਰਾ ਕਹਿੰਦੇ ਸਰੀਰ ਵੀ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ। ਆਪਾਂ ਦੇਖਦੇ ਸਾਡੇ ਰਿਸ਼ਤੇਦਾਰ ਕਿੰਨੇ ਆਪਣੇ ਰਿਸ਼ਤੇਦਾਰ ਕਈ ਸਾਨੂੰ ਛੱਡ ਕੇ ਚਲੇ ਗਏ, ਅਸੀਂ ਉਹਨਾਂ ਨਾਲ ਕੀ ਕੀਤਾ, ਸਾਡੇ ਨਾਲ ਕੀ ਹੋਣਾ ਹੈ? ਸਤਿਗੁਰੂ ਜੀ ਕਹਿੰਦੇ ਭਾਈ ਪ੍ਰਾਣ ਗਏ, ਕਹਿੰਦੇ ਜਿਸ ਦੇ ਵੇਲੇ ਆਪਣੇ ਆਪ ਨੂੰ ਕਹਿੰਦੇ ਉਸ ਜਗ੍ਹਾ ਤੇ ਰੱਖ ਕੇ ਦੇਖ, ਪ੍ਰਾਣ ਗਏ, ਕਿ ਜਦੋਂ ਸਰੀਰ ਚੋਂ ਪ੍ਰਾਣ ਨਿਕਲ ਗਏ, ਤੇਰਾ ਸਰੀਰ ਮਿੱਟੀ ਦਾ ਢੇਰੀ ਹੋ ਗਿਆ, ਕਿ ਜਿਹੜਾ ਸਰੀਰ ਹੈ ਉਹ ਮਿੱਟੀ ਦੀ ਢੇਰੀ ਹੋ ਗਿਆ। ਪ੍ਰਾਣ ਗਏ ਕਹੋ ਕੌਣ ਤੇਰਾ, ਕਹਿੰਦਾ ਫੇਰ ਦੱਸ ਕੌਣ ਤੇਰਾ ਹੈ। ਦੇਖਣਾ ਕਦੋਂ ਕਿਤੇ ਹੁਣੇ ਹੀ ਤੈਨੂੰ ਦੇਖਣਾ ਪੈਣਾ ਹੈ, ਸੋਚਣਾ ਪੈਣਾ ਹੈ ਹੁਣ ਹੀ। ਕਹਿੰਦੇ ਆਪਣੇ ਆਪ ਨੂੰ ਅਨੁਭਵ ਕਰਕੇ ਦੇਖ ਕਿ ਮੰਨ ਲਓ ਕਿ ਸਾਡੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ। ਆਪਾਂ ਦੇਖਦੇ ਹਾਂ ਕਈ ਵੀਰ ਭਰਾ ਸਾਡੇ ਸਾਨੂੰ ਛੱਡ ਕੇ ਚਲੇ ਜਾਂਦੇ, ਕਹਿੰਦੇ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਦੇਖ, ਫਿਰ ਕਹਿੰਦਾ ਤੈਨੂੰ ਦੱਸੀ ਵੀ ਤੇਰਾ ਇੱਥੇ ਆਪਣਾ ਕੌਣ ਹੈ। ਕਹਿੰਦੇ ਘਰ ਕੀ ਨਾਰ ਰੇ ਤਨ ਲੱਗੀ, ਪਉ ਤੂੰ ਭੂਤ ਭੂਤ ਕਰ ਬਾਕੀ।
ਇੱਥੇ ਨਾਰ ਦੀ ਗੱਲ ਇਕੱਲੀ ਔਰਤ ਨੂੰ ਨਹੀਂ ਕਿਹਾ ਗਿਆ ਹੈ, ਸਾਰਾ ਪਰਿਵਾਰ ਕਹਿ ਦਿੰਦਾ ਹੈ, ਮੇਰਾ ਭਰਾ, ਮੇਰਾ ਪੁੱਤਰ, ਮੇਰੀ ਭੈਣ, ਮੇਰੀ ਮਾਂ, ਮੇਰਾ ਪਿਤਾ। ਆਪਾਂ ਇੱਕ ਦੂਸਰੇ ਨੂੰ ਸਾਰਾ ਕੁਝ ਜੋ ਰਿਸ਼ਤਾ ਹੈ ਉਸ ਨਾਤੇ ਦੇ ਨਾਲ ਆਪਾਂ ਪੁਕਾਰ ਕੇ ਕਹਿੰਦੇ ਹਾਂ। ਜਿੰਨੀ ਦੇਰ ਸਾਹ ਚੱਲਦੇ ਆ, ਜਿੰਨੀ ਦੇਰ ਸਾਹ ਚੱਲਦੇ ਆ, ਉਨੀ ਦੇਰ ਰਿਸ਼ਤੇਦਾਰੀ ਹੈ। ਤੇ ਜਦੋਂ ਸਾਹ ਚੱਲਣੇ ਬੰਦ ਹੋ ਜਾਂਦੇ ਆ, ਫਿਰ ਨਾ ਰਿਸ਼ਤਾ ਰਹਿੰਦਾ। ਫਿਰ ਉਸ ਵੇਲੇ ਕੀ ਕਿਹਾ ਜਾਂਦਾ ਹੈ? ਡੈੱਡ ਬੋਡੀ ਕਿੱਥੇ ਹੈ, ਪਾਰਥਿਵ ਸਰੀਰ ਕਿੱਥੇ ਹੈ, ਨਲਾ ਦਿੱਤਾ। ਸਤਿਗੁਰੂ ਜੀ ਕਹਿੰਦੇ ਕੋਈ ਨਾਮ ਦੇ ਨਾਲ ਵੀ ਨਹੀਂ ਕਹਿੰਦਾ, ਕੋਈ ਵੀ ਪੁਕਾਰ ਕੇ ਕੋਈ ਵੀ ਨਹੀਂ ਕਹਿੰਦਾ ਕਿ ਮੇਰੇ ਭਰਾ ਨੂੰ ਨਲਾ ਦਿੱਤਾ, ਮੇਰੀ ਭੈਣ ਨੂੰ, ਮੇਰੀ ਮਾਂ ਨੂੰ, ਮੇਰੇ ਪਿਤਾ ਨੂੰ। ਨਹੀਂ, ਉਸ ਵੇਲੇ ਕਹਿ ਦਿੰਦੇ ਕਿ ਬੋਡੀ ਨੂੰ ਨਲਾ ਦਿਓ। ਬੋਡੀ ਕਿੱਥੇ ਰੱਖੀ ਹੈ? ਫਿਰ ਤਾਂ ਨਾਮ ਦੇ ਨਾਲ ਵੀ ਨਹੀਂ ਪੁਕਾਰਦਾ, ਰਿਸ਼ਤੇ ਤਾਂ ਦੂਰ ਦੀ ਗੱਲ ਹੈ। ਫਿਰ ਕਹਿੰਦੇ ਸਤਿਗੁਰੂ ਜੀ ਕਹਿੰਦੇ ਪ੍ਰਾਣ ਗਏ ਕਹੋ ਕੌਣ ਤੇਰਾ ਦੇਖ ਸੋਚ ਵਿਚਾਰ, ਬਹੁਰ ਇਹ ਕਲ ਕਾਲ ਮਾਈ ਜੀਤ ਭਾਵੇਂ ਹਾਰ। ਕਹਿੰਦੇ ਦੇਖ ਤਾਂ ਸਹੀ, ਜਿਸ ਵੇਲੇ ਤੂੰ ਆਪਣੇ ਪ੍ਰਾਣ ਤਿਆਗ ਦਿੱਤੇ ਉਸ ਵੇਲੇ ਤੇਰੇ ਨਾਲ ਕਿਸ ਨੇ ਜਾਣਾ ਹੈ? ਕਿਸੇ ਨੇ ਜਾਣਾ? ਕਿਸੇ ਨੇ ਨਹੀਂ ਜਾਣਾ। ਨਾ ਅਸੀਂ ਗਏ ਕਿਸੇ ਦੇ ਨਾਲ, ਨਾ ਸਾਡੇ ਨਾਲ ਕਿਸੇ ਨੇ ਜਾਣਾ। ਕੇਵਲ ਔਰ ਕੇਵਲ ਆਪਾਂ ਇਕੱਲਿਆਂ ਨੂੰ ਹੀ ਜਾਣਾ ਪੈਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਵ ਉਸ ਵੇਲੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਨਾਲ ਕਿਸੇ ਨੇ ਨਹੀਂ ਵੀ ਜਾਣਾ। ਤੈਨੂੰ ਅਨੇਕ ਪ੍ਰਕਾਰ ਦੇ ਨਾਲ, ਅਨੇਕਾਂ ਪ੍ਰਕਾਰ ਭਾਵ ਬਾਣੀ ਦੇ ਆਧਾਰ ਤੇ, ਇੱਕ ਵਾਰ ਨਹੀਂ ਅਨੇਕਾਂ ਵਾਰ ਇਸ ਕਲਯੁੱਗ ਵਿੱਚ, ਇਸ ਜੀਵਨ ਦੇ ਵਿੱਚ ਤੈਨੂੰ ਜੀਵਨ ਸਫਲ ਕਰਨ ਦਾ ਰਸਤਾ ਦਿਖਾਇਆ, ਅਨੇਕਾਂ ਪ੍ਰਕਾਰ ਨਾਲ ਤੈਨੂੰ ਸਮਝਾ ਦਿੱਤਾ। ਕਹਿੰਦੇ ਭਾਵੇਂ ਹੁਣ ਤੂੰ ਇਹ ਜ਼ਿੰਦਗੀ ਦੀ ਬਾਜੀ ਜਿੱਤ ਲੈ ਤੇ ਭਾਵੇਂ ਹਾਰ ਲੈ। ਬਹੁਰ ਜੇ ਕਲ ਕਾਲ ਮਾਹੀ, ਬਹੁਰ ਹੁੰਦਾ ਕਿ ਬਹੁਤ ਵਾਰ, ਕਿ ਬਹੁਤ ਵਾਰ ਤੈਨੂੰ ਸਮਝਾ ਦਿੱਤਾ ਹੈ। ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਸਤਸੰਗ ਦੇ ਵਿੱਚ ਜਾਂਦੇ ਹਾਂ। ਇੱਥੇ ਸਤਿਗੁਰੂ ਜੀ ਸਾਨੂੰ ਬਾਣੀ ਦੇ ਨਾਲ ਡਰਾ ਨਹੀਂ ਰਹੇ। ਸਤਿਗੁਰੂ ਜੀ ਨੇ ਤਾਂ ਬਚਪਨ ਤੋਂ ਲੈ ਕੇ ਜਵਾਨੀ ਤੱਕ, ਬੁਢਾਪੇ ਤੱਕ, ਮੌਤ ਤੱਕ ਦੱਸ ਦਿੱਤਾ, ਜੀਵਨ ਦੱਸਿਆ ਹੈ।
ਬੀਤੀ ਆਜੂ ਭਜਨ ਨਹੀਂ ਕੀਨਾ, ਪ੍ਰੀਤ ਸੇਤ ਪਿਉ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਸਤ ਸੰਗਤ ਨਹੀਂ ਗੁਰ ਬਖਸ਼ਿਓ, ਪ੍ਰਭ ਕੀਰਤ ਨਹੀਂ ਗਾਈ। ਨਹੀਂ ਮਨ ਰਮਿਓ ਚਰਨ ਪ੍ਰਭੂ ਮੈਂ, ਤਨ ਸੋ ਪ੍ਰੀਤ ਲੜਾਈ। ਕਹਿ ਰਵਿਦਾਸ ਚਲਨ ਕੀ ਬਰਿਆ, ਕੋ ਨਾ ਹੋਇ ਸਹਾਈ। ਕਿ ਹਰ ਕਿਸੇ ਦੀ ਵਾਰੀ ਆਈ ਹੈ, ਕੋਈ ਸਹਾਈ ਨਹੀਂ ਹੋਣਾ। ਕਹਿੰਦੇ ਇਹ ਉਮਰ ਤੇਰੀ ਬੀਤਦੀ ਜਾ ਰਹੀ ਹੈ, ਸਰੀਰ ਤੇਰਾ ਕਹਿੰਦੇ ਬੁਢਾਪੇ ਦੇ ਵਿੱਚ ਆਣ ਕੇ ਕੰਬਣ ਲੱਗ ਪਿਆ ਹੈ, ਤੇ ਗੁਰੂ ਦੀ ਸੰਗਤ ਨਹੀਂ ਕੀਤੀ, ਸਤ ਸੰਗ ਨਹੀਂ ਕੀਤਾ, ਸਤਸੰਗ ਨਹੀਂ ਸੁਣਿਆ। ਜੇ ਸੁਣਿਆ ਵੀ ਹੈ ਤੇ ਉਹਦਾ ਅਸਰ ਆਪਣੇ ਆਪ ਤੇ ਲਾਗੂ ਨਹੀਂ ਕੀਤਾ। ਤੇ ਸਤਿਗੁਰੂ ਜੀ ਕਹਿੰਦੇ ਤੈਨੂੰ ਭਾਈ ਬਹੁਤ ਤਰ੍ਹਾਂ ਬਹੁਤ ਵਾਰੀ ਸਮਝਾ ਦਿੱਤਾ ਹੈ ਕਿ ਸੰਸਾਰ ਦੀ ਬਾਜੀ ਭਾਵੇਂ ਜਿੱਤ ਲੈ ਤੇ ਭਾਵੇਂ ਹਾਰ ਲੈ, ਇਹ ਤੇਰੇ ਆਪਣੇ ਹੱਥ ਵਸ ਵਿੱਚ ਹੈ। ਹੁਣ ਤੂੰ ਜੋ ਕਰਨਾ ਚਾਹੁੰਦਾ ਕਹਿੰਦੇ ਕਰ ਸਕਦਾ ਹੈ। ਜੇ ਮਾਇਆ ਸਭ ਥੋਥਰੀ ਰੇ ਭਗਤ ਕੋ ਪ੍ਰਤਪਾਰ, ਕਹਿ ਰਵਿਦਾਸ ਸਤ ਬਚਨ ਗੁਰ ਕੈ, ਸੋ ਨਾ ਜੀਤ ਵਿਸਾਰ। ਕਿ ਭਾਈ ਪਰਮਾਤਮਾ ਦੇ ਨਾਮ ਸਾਹਮਣੇ ਇਸ ਸੰਸਾਰ ਦੀ ਮਾਇਆ ਝੂਠੀ ਹੈ। ਕਿ ਮਾਇਆ ਦੇਖ ਲਈ ਆਪਾਂ, ਹਰ ਜੀਵ ਕਹਿ ਦਿੰਦਾ ਕਿ ਮਾਇਆ ਦੇ ਨਾਲ ਤਾਂ ਮੈਂ ਸਭ ਕੁਝ ਕਰ ਸਕਦਾ ਹਾਂ। ਕਹਿੰਦੇ ਜੀਂਦੇ ਜੀ ਧੀਆਂ ਪੁੱਤਰ ਮਾਤਾ ਪਿਤਾ ਦੇ ਸਾਹਮਣੇ ਧਨ ਦੌਲਤ ਵੰਡਣ ਬਹਿ ਜਾਂਦੇ ਆ। ਆਪਾਂ ਦੇਖਦੇ ਹੀ ਹਾਂ, ਮਾਤਾ ਪਿਤਾ ਜਿਉਂਦੇ ਹੁੰਦੇ ਆ ਤੇ ਘਰ ਦੋ ਹਿੱਸਿਆਂ 'ਚ, ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਮਾਂ ਬਾਪ ਤੇ ਕੀ ਬੀਤਦੀ ਹੋਵੇਗੀ, ਕਹਿੰਦੇ ਕਦੇ ਪੁੱਛ ਕੇ ਦੇਖੀਏ। ਪਰ ਇਹ ਦੁਨਿਆਵੀ ਹੈ, ਦੁਨੀਆ ਦੇ ਨਾਲ ਚੱਲਣਾ ਪੈਣਾ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਮਾਇਆ ਝੂਠੀ ਹੈ। ਮਾਇਆ ਆਪਣੇ ਮਗਰ ਲੱਗ ਕੇ ਰਿਸ਼ਤਿਆਂ ਤੱਕ ਨੂੰ ਖਤਮ ਕਰ ਦਿੰਦੀ ਹੈ। ਦੇਖਦੇ ਹਾਂ ਭਰਾ ਭਰਾ ਦੇ ਨਾਲ ਜ਼ਮੀਨ ਜਾਇਦਾਦ ਜਾਇਦਾਦ ਲਈ ਲੜੀ ਜਾਂਦੇ ਆ, ਦੇਖਦੇ ਇੱਕ ਦੂਜੇ ਨਾਲ ਬੇਈਮਾਨੀ ਹੋਈ ਜਾਂਦੀ ਹੈ। ਸਤਿਗੁਰੂ ਜੀ ਫਿਰ ਕਹਿੰਦੇ ਕਿਹੜੀ ਗੱਲ ਕਰਦੇ ਤੁਸੀਂ? ਇਸ ਲਈ ਭਾਈ ਤੂੰ ਪ੍ਰਭੂ ਦੀ ਪ੍ਰੇਮਾ ਭਗਤੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਸਤਿਗੁਰੂ ਰਵਿਦਾਸ ਮਹਾਰਾਜ ਕਥਨ ਕਰਦੇ ਕਿ ਹੇ ਜੀਵ, ਪ੍ਰਭੂ ਨੂੰ ਮਿਲਾਉਣ ਵਾਲੇ। ਹੁਣ ਇੱਥੇ ਗੱਲ ਆ ਗਈ ਬਚਨਾਂ ਦੀ ਕਿ ਸਾਡੇ ਹਿਰਦੇ ਦੇ ਵਿੱਚ ਗੁਰੂ ਦੇ ਬਚਨ ਵਸ ਜਾਣ।
ਪ੍ਰਭੂ ਨੂੰ ਮਿਲਾਉਣ ਵਾਲੇ ਗੁਰੂ ਦੇ ਬਚਨਾਂ ਨੂੰ ਆਪਣੇ ਅੰਦਰੋਂ ਨੂੰ ਨਾ, ਅੰਦਰੋਂ ਭਾਵ ਹਿਰਦੇ ਚੋਂ ਨਾ ਭੁਲਾ, ਸਗੋਂ ਉਹਨਾਂ ਉੱਪਰ ਚੱਲ ਕੇ ਆਪਣਾ ਜੀਵਨ ਸਫਲਾ ਕਰ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਕਹਿੰਦੇ ਧੂੜ ਸੰਤ ਕੇ ਚਰਨ ਕੀ, ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲੇ, ਸਾਨੂੰ ਕਿਤੇ ਸਤਿਗੁਰਾਂ ਦੀ, ਸੰਤਾਂ ਦੀ ਬਾਣੀ ਸੁਣਨ ਦਾ ਮੌਕਾ ਮਿਲੇ ਔਰ ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਉਹ ਕਹਿੰਦੇ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਪਵਿੱਤਰ ਹੈ। ਫਿਰ ਸਾਡੇ ਮਨਾਂ ਦੀ ਮੈਲ ਉਹ ਸੰਤਾਂ ਦੀ ਬਾਣੀ ਸੁਣ ਕੇ ਮਨਾਂ ਦੀ ਮੈਲ ਉਤਰ ਜਾਂਦੀ ਹੈ। ਸਤਿਗੁਰ ਨਾਮ ਦਾ ਸਾਬਣ ਦਿੰਦੇ, ਜਨਮਾਂ ਜਨਮਾਂ ਦੀ ਮੈਲ ਧੋ ਦਿੰਦੇ। ਕਿ ਉਹ ਨਾਮ ਦਾ ਸਾਬਣ ਸਤਿਗੁਰ ਦਿੰਦੇ ਹਨ। ਚੜੇ ਨਾਮ ਕਾ ਰੰਗ, ਕਹਿੰਦੇ ਐਸਾ ਰੰਗ ਚੜ੍ਹ ਜਾਂਦਾ ਹੈ ਜਿਹੜਾ ਫਿਰ ਉਤਰਦਾ ਨਹੀਂ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਹਮੇਸ਼ਾ ਸਤਿਗੁਰਾਂ ਦੀ ਬਾਣੀ ਤੇ ਚੱਲ ਕੇ ਆਓ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ।